ਜੇ ਆਪਾਂ ਸਾਰੇ ਸਾਰੇ ਵਖਰੇਵੇ ਛੱਡੀਏ, ਮਤਭੇਦ ਛੱਡੀਏ, ਗੁਰੂ ਦੇ ਝੰਡੇ ਦੇ ਹੇਠਾਂ ਆਪਾਂ ਇਕੱਠੇ ਹੋਈਏ। ਮਾੜੇ ਮੋਟ ਮਤਭੇਦ ਨੇ। ਨਿਹੰਗ ਸਿੰਘ ਜਥੇਬੰਦੀਆਂ ਬੜੀਆਂ ਆਈਆਂ ਨੇ, ਬੜੇ ਸਤਿਕਾਰਯੋਗ ਹੋਰ ਨੇ ਮੇਰੇ ਦਲ ਬਾਬਾ ਬਿਧੀ ਚੰਦ ਜੀ, ਬੁੱਢਾ ਦਲ, ਤਰਨਾ ਦਲ, ਮੇਰਾ ਤੇ ਸਕਾ ਤਾਇਆ ਗੁਲਜ਼ਾਰ ਸਿੰਘ ਤਰਨਾ ਦਲ ਦਾ ਨਿਹੰਗ ਸੀ। ਇਹ ਵੀ ਜਥੇਬੰਦੀਆਂ ਸਤਿਕਾਰਯੋਗ ਨੇ। ਮੈਂ ਇਹਨਾਂ ਜਥੇਬੰਦੀਆਂ ਨੂੰ ਵੀ ਅਪੀਲ ਕਰਦਾ, ਆਓ ਆਪਾਂ ਮਿਲ ਕੇ ਚੱਲੀਏ। ਕੰਮ ਗੁਰੂ ਦਾ ਹੈ, ਸਾਰਾ ਕੰਮ ਗੁਰੂ ਦਾ, ਕਿਸੇ ਦਾ ਨਿੱਜੀ ਨਹੀਂ ਹੈ। ਸਾਡੀਆਂ ਟਕਸਾਲਾਂ ਨੇ ਇਹ ਹਮੇਸ਼ਾ। ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉੱਨੀ ਸੌ ਸਤੱਤਰ ਦੇ ਵਿੱਚ ਸਰਕਾਰ ਨੇ ਐਮਰਜੈਂਸੀ ਲਾਈ, ਕੱਲੇ ਮਰਦੇ ਮਜ਼ਾਹਦ ਨੇ ਉਹਦੀ ਐਮਰਜੈਂਸੀ ਦਾ ਮੂੰਹ ਤੋੜ ਜਵਾਬ ਦੇ ਦਿੱਤਾ ਸੀ। ਇਹ ਸਾਡੀਆਂ ਸੰਸਥਾਵਾਂ ਸਾਡਾ ਮਾਣ ਨੇ।